वो ये बाद में आया माल।
2800 ਰੁਪਏ ਜੀ। 200 ਪਾ ਕੇ ਲਿਖਾ ਢੇਰੀ ਤੂੰ। ਹਾਂ, 3000 ਰੁਪਏ ਜੀ। 5 ਰੁਪਏ ਜੀ। 5, 5 ਰੁਪਏ, 5, 5, 3005 ਰੁਪਏ ਜੀ। 50 ਜੀ। 50 ਰੁਪਏ ਜੀ। 50 ਰੁਪਏ ਜੀ। 50 ਰੁਪਏ, 55 ਜੀ। 60, 65 ਜੀ, 65 ਜੀ, 70 ਜੀ, 70 ਰੁਪਏ ਜੀ, 70 ਜਾੜਾ ਯਾਰ, 75 ਜੀ, 75 ਰੁਪਏ ਜੀ, 80 ਜੀ, 80 ਰੁਪਏ, 80 ਰੁਪਏ, 80 ਰੁਪਏ, 3080 ਰੁਪਏ ਜੀ। ਇਹਦੇ ਟੱਪਣੀ ਚਾਹੀਦੀ 2500 ਯਾਰ। 3080 ਰੁਪਏ ਜੀ, 80 ਰੁਪਏ ਜੀ, 80 ਜੀ, 80 ਰੁਪਏ, 85 ਜੀ, 85 ਰੁਪਏ, 90 ਜੀ, 90, 95 ਜੀ, 95 ਰੁਪਏ, 95 ਜੀ, 95 ਰੁਪਏ। ਇਹ ਕੀ ਯਾਰ ਜੁਬੇਰ ਕਮਾਲ ਆ, ਚੱਲ ਮਾਲਾ ਭੈਣ ਦੇ ਉੱਤੇ ਮਸ਼ੀਨ ਵਾਲਾ ਮਾਲ। ਹਾਏ 95 ਰੁਪਏ ਜੀ, ਹਾਏ 95 ਜੀ, 95 ਰੁਪਏ, 95 ਜੀ। ਹਾਂ, ਕਰ ਦੇ ਪੂਰੇ। ਲਗਾ ਲੈ 95 ਰੁਪਏ। ਹਾਂ, ਚੱਲ
ਲਓ ਵੀ 3000 ਤੇ 95 ਰੁਪਏ, 1509 ਵੈਰਾਈਟੀ। ਤਰੀਕ ਅੱਜ ਹੋ ਗਈ ਜੀ 8 ਅਕਤੂਬਰ 2025, ਕੋਟਕਪੂਰਾ ਮੰਡੀ। ਤੇ ਸਵੇਰ ਦੇ ਜਿਹੜੇ 11:30 ਵੱਜ ਚੁੱਕੇ ਆ ਤੇ ਬਾਕੀ ਦੇਖਦੇ ਆਂ ਵੀ ਅੱਗੇ ਕੀ ਰੇਟ ਰਹਿਣ ਵਾਲਾ। ਲਓ ਜੀ, ਦੇਖਦੇ ਆਂ ਅਗਲੀ ਢੇਰੀ ਦਾ ਕੀ ਰੇਟ ਰਹਿਣ ਵਾਲਾ। ਤੇ ਵੀਡੀਓ ਨੂੰ ਵੀ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਤੇ ਤਰੀਕ ਅੱਜ 8 ਅਕਤੂਬਰ ਹੋ ਚੁੱਕੀ ਹੈ 2025।
25, 30, 30, 45, 50, 55, 95, 95, 3000, 5, 5, 25, 25, 30, 45, 45, 3045, 50, 50, 55, 55, 60, 60, 65, 70, 75, 80, 85, 90, 95, 3100।
पूरे करके।
ਦੇਖਾ।
3100।
ਦੇਖਾ।
3100 ਰੁਪਏ ਕਰ ਦਿਆ। ਖੜ ਜਾ, ਖੜ ਜਾ। 3100, 3100। ਕੋਈ ਨਹੀਂ, ਫਿਰ ਸਿਆਲ ਕਰ ਲੈ। 3100।
ਲਓ ਵੀ 3100 ਰੁਪਏ ਇਹ ਵੈਰਾਈਟੀ ਲੱਗੀ ਹੈ, 1509 ਵੈਰਾਈਟੀ ਇਹ ਸੀਗੀ। ਤੇ ਪਹਿਲੀ ਢੇਰੀ ਲੱਗੀ ਸੀ ਜਿਹੜੀ 3000 ਤੇ 95 ਰੁਪਏ, 3100 ਵੀ ਇਹ ਲੱਗੀ ਆ। ਤੇ ਬਾਕੀ ਵੀ ਅੱਗੇ ਦੇਖਦੇ ਆ ਕੀ ਰੇਟ ਰਹਿਣ ਵਾਲਾ। ਅੱਜ ਥੋੜਾ ਜਿਹਾ ਲੇਟ ਹੋ ਗਏ ਸੀ, ਬੋਲੀ ਆਮ 11 ਕੁ ਵਜੇ ਸ਼ੁਰੂ ਹੋ ਜਾਂਦੀ ਹੈ ਤੇ ਟਾਈਮ ਬਈ ਹੁਣ 11:30 ਹੋ ਚੁੱਕਿਆ। ਤੇ ਬਾਕੀ ਅੱਗੇ ਚੱਲਦੇ ਆਂ ਤੇ ਦੇਖਦੇ ਆਂ ਆਉਣ ਵਾਲੀਆਂ ਢੇਰੀਆਂ ਦਾ ਕੀ ਰੇਟ ਰਹਿਣ ਵਾਲਾ। ਲਓ ਵੀ ਕੱਲ੍ਹ ਨਾਲੋਂ ਥੋੜ੍ਹੀ ਜਿਹੀ ਸਪੀਡ ਫੜੀ ਆ ਰੇਟ ਨੇ, 1509 ਵੈਰਾਈਟੀ ਨੇ। ਤੇ 3100 ਰੁਪਿਆ ਜਿਹੜੀ ਆਪਾਂ ਹੁਣ ਬੋਲੀ ਦਵਾ ਕੇ ਹਟੇ ਆ ਵੀ 3100 ਰੁਪਿਆ ਰੇਟ ਲੱਗਿਆ। ਤੇ ਅਗਲੀ ਢੇਰੀ ਆਪਾਂ ਦੇਖਾਂਗੇ ਬਈ ਕੀ ਰੇਟ ਜਿਹੜਾ ਲੱਗਦੀ ਆ। ਬਾਕੀ ਵੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ। ਕੋਟਕਪੂਰਾ ਮੰਡੀ ਆ ਤੇ ਟਾਈਮ ਤੁਹਾਨੂੰ ਦੱਸ ਦਈਏ ਵੀ 11:30 ਤੋਂ ਉੱਪਰ ਹੋ ਚੁੱਕਿਆ। ਤੇ ਆਮ ਬਈ ਬੋਲੀ 11 ਕੁ ਵਜੇ ਇੱਥੇ ਸ਼ੁਰੂ ਹੋ ਜਾਂਦੀ ਆ, ਅੱਜ ਲੇਟ ਹੋ ਗਈ ਥੋੜਾ ਜਿਹਾ।
ਕਿੰਨੀ ਕੁ ਥੋੜੀ ਤੇ 2900 ਜੀ।
ਲਓ ਜੀ, 2900 ਤੋਂ ਸ਼ੁਰੂ।
ਇੱਕ ਪੱਖਾ ਹੋਰ ਲੱਗੂਗਾ, ਉਹ ਇੱਕ ਪੱਖਾ ਹੋਰ ਲੱਗੂ। 2900 ਰੁਪਏ ਜੀ।
खला डेरी में
2900, ਪੰਜ ਬਾਜੀ।
45 रुपए का।
45 ਜੀ।
अरे 50 रुपए।
50 ਜੀ।
55।
55 ਦੋ ਬੋਲੀਆਂ ਜੀ। 60 ਜੀ।
95।
95 ਜੀ। ਤੁਹਾਡੀ 2995।
3000 के।
3000 ਜੀ। 5।
15 के।
15 ਜੀ। 20।
45 के।
45 ਜੀ। 50 ਜੀ।
55।
55, 60, 65, 70, 70। ਭੱਜਦਾ ਕਿਉਂ ਹੈ? 70।
आ जाओ बाबू।
70, 70, 70 ਜੀ। 70 ਹਾਂਜੀ, 70 ਜੀ। 70 ਤੂੰ ਮਾਰ ਰੱਖ ਜੀ, ਮਾਰ ਦਾ 70 ਬੋਲਦਾ ਬਾਈ ਜੀ। 3070 ਜੀ।
75 के।
75 ਬਾਊ ਜੀ। 75, 75, 75 ਜੀ। 75, 75, 75, 75। ਹਾਂ, ਲਾ ਦਾਂਗੇ। 75 ਜੀ। 75, 75, 80 ਬਾਊ ਜੀ। ਰਮੇਸ਼ 80 ਦੇ ਹੀ ਦੇਣੀ ਹੈ ਜੀ। 80 ਰੁਪਏ, 80 ਰੁਪਏ। ਇਹ 3080 ਬੋਲਦਾ ਕੋਈ ਵੀਰੇ? ਇਹ 3080 ਰੁਪਏ ਦੇਖੋ ਤਾਊ ਜੀ।
हाँ, मंदिर
ਲਓ ਬਈ, 3000 ਤੇ 80 ਰੁਪਏ ਲੱਗੀ ਹੈ ਢੇਰੀ ਤੇ 1509 ਵੀ ਵੈਰਾਈਟੀ ਇਹ ਸੀਗੀ ਤੇ 3000 ਤੇ 80 ਰੁਪਏ ਇਹ ਲੱਗੀ ਹੈ ਤੇ ਡਬਲ ਪੱਖਾ। ਬਾਕੀ ਅੱਗੇ ਦੇਖਦੇ ਆ ਹੋਰ ਢੇਰੀਆਂ ਦਾ ਵੀ ਰੇਟ ਦੇ ਵਿੱਚ ਜਾਂ ਵਾਧਾ ਹੁੰਦਾ ਜਾਂ ਕਿਵੇਂ ਆ, ਤੇ ਕਈ ਵਾਰ ਵੀ ਮਗਰੋਂ ਆ ਕੇ ਰੇਟ ਵੱਧ ਵੀ ਜਾਂਦਾ। ਤੇ ਦੱਸਣ ਦੇ ਮੁਤਾਬਕ ਆਇਆ ਵੀ ਪਹਿਲਾਂ ਸ਼ੁਰੂਆਤੀ ਦੌਰ ਤੇ ਜਿਹੜੀਆਂ ਬੋਲੀ ਹੋ ਕੇ ਹਟੀ ਆ ਵੀ ਰੇਟ ਥੋੜਾ ਜਿਹਾ ਡਾਊਨ ਸੀਗਾ, ਤੇ ਪਰ ਹੁਣ ਵੀ ਰੇਟ ਜਿਹੜਾ ਦੇਖਿਆ ਆਪਾਂ ਵੀ 3100 ਦੇ ਆਸ-ਪਾਸ ਜਿਹੜੀ ਵਿਕ ਰਹੀ ਆ। ਪਹਿਲਾਂ ਵੀ 3000 ਰੁਪਇਆਂ ਦੇ ਆਸ-ਪਾਸ ਜਿਹੜੀ ਵਿਕੀ ਸੀਗੀ। ਤੇ ਬਾਕੀ ਬਈ ਅੱਗੇ ਦੇਖਦੇ ਆ, ਚੱਲਦੇ ਆ ਆਪਾਂ। ਅੱਜ ਬਾਸਮਤੀ ਵੈਸੇ ਵੀ ਬਈ ਘੱਟ ਆਈ ਹੈ ਥੋੜੀ ਜੀ, ਤੇ ਬੋਲੀ 11 ਕੁ ਵਜੇ ਅੱਜ ਜਾਂਦੇ ਸ਼ੁਰੂ ਹੋ ਗਈ ਸੀ 11:10 ਤੇ, ਤੇ ਆਪਾਂ ਥੋੜਾ ਜਿਹਾ ਅੱਜ ਲੇਟ ਹੋਏ।
ये कैसे मजाक बनाया गरीब? हाँ? कह रहे अफसोस।
ये 50 कट्टे और बोलो। ये इतना ही हाँ, मैं बात ही खत्म कर दी।
लोगो तुम लोग है।
250, 250 रुपये।
तो दोनों 2800 बोल चल।
250 रुपये। 250 रुपये।
दोनों की करा लो 2800।
250 रुपये। 250। ਦੋਨੇ 2800 ਰੁਪਏ। 250। ਇਹ 50 ਕੱਟੇ। 25 ਰੁਪਏ।
वो कट्टे अलग पास से।
ਅਲੱਗ ਦੇ, ਅਲੱਗ ਦੇ।
45 ਰੁਪਏ ਕਰ ਯਾਰ।
ऐसी माल हुआ तो
45 ਰੁਪਏ ਬੋਲ ਖੜੇ। 45 ਰੁਪਏ। ਕੌਣ ਕੱਟੇ ਢੇਰੀ? 45 ਰੁਪਏ।
50 ਰੁਪਏ।
50, 55, 50।
55 ਕਾ
ਮੁਕੇਸ਼ ਕਿੱਥੇ ਆ? 60, 65, 65, 70। ਮੁਕੇਸ਼ ਕਿੱਥੇ ਆਪਣਾ?
मुकेश ਪੱਖਾ ਲੱਗੂਗਾ।
ਇਹਨੂੰ ਕੀ ਪਤਾ ਜਿਹਦੀ ਢੇਰੀ, ਉਹਨੂੰ ਪੁੱਛੋ।
70, 80।
ਪਹਿਲਾਂ ਕੱਢੇ ਹੋਵੇ ਦੇ।
2900। 2900 ਰੁਪਏ।
50 ਰੁਪਏ।
50 ਰੁਪਏ।
ਖੁੱਲ੍ਹ ਕੇ ਬੋਲੋ।
50।
ਕੱਲ੍ਹ ਲੱਗਿਆ ਸੀ ਉਹ ਬੋਲ।
50। 50।
ਦੇਖ ਰਹੇ
50, 50, 50।
ਤੂੰ ਬੋਲ ਲਾ, ਇਹਨਾਂ ਨਹੀਂ
ਕਹਿ ਦੇ 55 ਕਹਿ ਯਾਰ।
60, 65, 70, 70, 80, 85, 3000, 3000, 3000, 3000, 3000, 3000, 3000, ਤਾਊ ਦੇਖ ਮਨ ਹੈ।
65। 75। 85। पाँच कर यार।
5, 5, 10, 10, 15, 15, 20, 25, 25, 30, 35, 35, 35, 35, 40, 40, 40।
35। अरे दे यार।
40 ਰੁਪਏ ਲਿਖਾਈਏ। 40 ਰੁਪਏ, 45, 45, 50, 50।
50 कर। ये ढेरी लाई लूंगा मैं यार।
55, 60, 60, 60।
60 कर।
ਲਓ ਜੀ, 2900 ਤੋਂ ਬੋਲੀ ਸ਼ੁਰੂ ਹੋਈ ਹੈ ਇੱਕ ਵਾਰੀ ਤੇ 2905, 2925 ਹੋ ਗਈ ਜੀ ਤੇ 1509 ਵੈਰਾਈਟੀ।
35, 35, 35,
35, ਉਹ ਆ ਗਿਆ, ਉਹ ਆ ਗਿਆ, ਆ ਜਾ ਵੀ ਤਾਊ, ਆ ਜਾ, ਆ ਜਾ। 35 ਰੁਪਏ, 35 ਰੁਪਏ, 35 ਰੁਪਏ।
चल, 40 कर।
40, 45, 45 ਰੁਪਏ, 45 ਰੁਪਏ, 45, ਬਹੁਤ ਸਾਈਡ में ਆਪਾਂ ਨਾਲ ਹੈ ਤੇਰੇ। 45 ਰੁਪਏ, 50, 55, 60, 60 ਰੁਪਏ, 60 ਰੁਪਏ, 60 ਰੁਪਏ, 60 ਰੁਪਏ, 60 ਰੁਪਏ, 60 ਰੁਪਏ, 65, 70, 75, 80, 85, 95, 3000, 3000 ਰੁਪਏ, 3000, 3000 ਰੁਪਏ, 3000 ਰੁਪਏ, 3000 ਰੁਪਏ, 3000, 3000 ਰੁਪਏ। ਪਰਲੇ ਪਾਸੇ ਕੌਣ ਹੈ? ਆ ਜਾ ਓਏ।
ਕਰ ਲੈ।
ਹੈਂ? 10 ਰੁਪਏ, 10 ਰੁਪਏ, 15 ਰੁਪਏ, 15 ਰੁਪਏ, 15 ਰੁਪਏ।
कभी तू कहता लेनी है, 20 कह दे यार, आँखां मारी है, मैंने समझ में नहीं
15 ਰੁਪਏ। 20 ਰੁਪਏ, 20 ਰੁਪਏ, 20 ਰੁਪਏ, 3020 ਰੁਪਏ,
किस लिए मार रहा है?
20 ਰੁਪਏ, 20 ਰੁਪਏ, 20 ਰੁਪਏ, 20 ਰੁਪਏ, 3020 ਰੁਪਏ, 20 ਰੁਪਏ, 20 ਰੁਪਏ, 20 ਰੁਪਏ, 20 ਰੁਪਏ। ਹੈਂ? ਉਹ ਬੋਲਿਆ ਤਾਂ ਮੇਰੇ ਬੰਦੇ ਨਾਲ ਰਹਿ ਕੇ ਪਾਰਟਨਰਸ਼ਿਪ। ਹਾਂ। 25 ਰੁਪਏ, 25 ਰੁਪਏ, 25 ਰੁਪਏ, 25 ਰੁਪਏ, 3025 ਰੁਪਏ। ਹੈਂ? ਪੰਖਾ ਲੱਗੂਗਾ ਡਬਲ। हाँ, एक और लगा देंगे बाबूजी, और बोलो। ओ यार, के यार, 35 रुपए, 35 रुपए, 35 रुपए, 35 रुपए, 40 रुपए, 40 रुपए, 40 रुपए, 40 रुपए, 40 रुपए। हाँ, निर्मल है।
ना बाबा ना, पता ही नहीं लग रहा इसका, मैंने के जरा नू नू करे, आँख सी मार के। अब ये मना कर रहा कि हाँ कर रहा, मैंने यो ही नहीं पता लगा।
साइड में ले जा, मैं खड़े हूँ, कोई नहीं।
नहीं, नहीं, मैं नहीं पंगा लेंदा, वो जत्तो।
3035 रुपया जी, 35।
40 हो गए थे बाबा।
40 रुपए, 40 रुपए, 40 रुपए, 40 रुपए, 40 रुपए, तेरी बोली है, 40 रुपए।
40 तेरी है।
40 रुपए, हाँ, तेरी बोली, 40 रुपए, 40 रुपए कर दिया भाई, 3040 रुपए, 40 रुपए। और यार, मुखिया ने रोक लिया है। 40 रुपए, 40 रुपए, 40 रुपए, 40 रुपए, 40 रुपए, 40 रुपए, 3040 रुपए।
ਪਾਵਰਾਂ ਖਤਮ ਹੋ ਗਈਆਂ, ਮੁਖੀਆ ਕੋਲੇ ਆ ਗਈਆਂ।
40 ਰੁਪਏ।
ਬਹੁਤ ਹੈ।
ਲਓ ਵੀ, 3040 ਤੋਂ ਜਿਹੜੀ ਸ਼ੁਰੂਆਤ ਹੋਈ ਆ। ਲਓ ਵੀ, ਪਹਿਲੀ ਢੇਰੀ ਲੱਗੀ ਸੀ 300 ਤੇ 40 ਰੁਪਏ ਤੇ ਬਾਕੀ ਅਗਲੀ ਦੇਖਦੇ ਆਂ ਵੀ ਕੀ ਰੇਟ ਜਿਹੜੀ ਲੱਗੂਗੀ।
2600, 2600, एक एक दाना करे, पंखा लगा देगा। 26, हाँ निर्मल है। 2600, 2600, 2600, हाँ सोनू, 2600, 2600। 5 रुपए, हाँ पंखा लग गया दीपू, वही चीज है यार। ट्राली में रह गए, एक दिन ट्राली में रह गए। 2600, 25, 25, हाँ मुखिया, 26, हाँ, 25 रुपए, 25 रुपए, 25 रुपए।
ਲਓ ਬਈ, 2600 ਤੇ 25 ਰੁਪਏ ਜਿਹੜੀ ਇਹ ਢੇਰੀ ਲੱਗੀ ਆ। ਤੇ ਬਈ ਥੋੜਾ ਜਿਹਾ ਮਾਲ ਗਿੱਲਾ ਸੀਗਾ, ਇਹ ਮੀਂਹ ਦੇ ਵਿੱਚ ਜਿਹੜਾ ਗਿੱਲਾ ਹੋਇਆ ਤਾਂ ਅੰਦਰੋਂ ਜਿਹੜਾ ਤਾ ਮਾਰਿਆ ਹੋਇਆ ਬਾਸਮਤੀ ਦਾ, ਤਾਂ ਕਰਕੇ ਵੀ ਥੋੜਾ ਰੇਟ ਇਹਦਾ ਡਾਊਨ ਰਿਹਾ। 1509 ਵੈਰਾਈਟੀ ਇਹ ਸੀਗੀ। ਲਓ ਬਈ, 2700 ਰੁਪਏ ਲੱਗ ਗਿਆ ਇਹਦਾ ਰੇਟ ਤੇ ਕਿਉਂਕਿ ਕਿਸਾਨ ਵੀਰ ਨੇ ਵੇਚੀ ਨਹੀਂ ਸੀ ਤੇ 2700 ਤੇ ਪਹੁੰਚ ਗਿਆ ਸੀ ਰੇਟ ਇਹਦਾ ਤੇ ਤਾ ਮਾਰਿਆ ਹੋਇਆ ਵੀ ਥੋੜਾ ਜਿਹਾ, ਤਾਂ ਕਰਕੇ ਥੋੜਾ ਰੇਟ ਇਹਦਾ ਘੱਟ ਲੱਗਿਆ। ਤੇ ਬਾਕੀ ਅੱਗੇ ਦੇਖਦੇ ਹਾਂ ਆਪਾਂ।
50 ਕਰਕੇ 50 ਰੁਪਏ। 55। 55।
2900 ਰੁਪਏ ਯਾਰ।
2900।
ਪੰਜ ਕਰ ਦੇ।
ਪੰਜ। ਪੰਜ।
ਹਾਂ ਜੀ, ਸਾਰੇ ਓਏ।
ਹਾਂ ਜੀ। 2900, ਪੰਜ।
ਪੰਜ। ਪੱਖਾ ਵਗੈਰਾ? ਪੱਖਾ ਰੈਡੀਮੇਡ।
ਪੱਖਾ ਰੈਡੀਮੇਡ ਹੈ। ਰੈਡੀਮੇਡ ਹੈ ਭਾਈ। 500 ਕੱਟਾ ਹੈ, ये चेक कर लो अपना।
500 ਕੱਟਾ ਕਰੀਏ 10।
ਲੈ ਵੀ 500 ਗੱਟਾ ਤੇ 2900 ਤੇ 50 ਰੁਪਏ ਹੋ ਗਿਆ ਰੇਟ ਹਲੇ ਤੱਕ।
55, 60, 60, 65, 65, 70, 70, 75, 75, 80, 85, 90, 90, 90, 90, 95, 3000, 3000, ਪੰਜ, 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 ਪੰਜ।
65 ਕਰ ਦੇ ਤੂੰ।
ਹਾਂ ਜੈਨ, ਜਿਲਸ।
3005।
ਜਿਲਸ, 3005 ਹੀ ਹੈ।
ਬੋਲਣਾ ਕਿਸੇ ਨੇ।
ਜਿਲਸ, 10 ਕਰੀਏ? 10 ਕਰਾਂ, 10। रेडीमेड है यार, पहले बढ़िया पक्खा लग रहा है।
नहीं लग रहा है।
मैं कह रहा हूँ रेडीमेड है, बढ़िया पक्खा लग रहा है। पहले ही पक्खा स्लो चलवा रहे हैं।
10, 3010। ਹਾਂ ਸੋਨੂ।
10 ਰੁਪਏ।
10, 10। ਹਾਂ, 3010। ਸੋਨੂ।
10।
ਭਾਅ ਨਹੀਂ ਆਇਆ ਯਾਰ ਹੁਣੇ। ਹਾਂ ਜਿਲਸ।
10।
ਖਿੱਚਦਾ ਬੋਲ ਵੀ, 3010।
10।
ਹਾਂ ਜਿਲਸ, ਭਾਅ ਨਹੀਂ ਆਇਆ ਹੁਣੇ।
ये तो नहीं पता इसकी कहानी, पता इसकी सारे चक्कर।
10। 10।
कोई ना, हमने बोली वाला, हेलो, बोली वाला माल बोली पे लेना है।
10।
जादू मुंड का बाद में कब है?
10।
ਟਿੱਪੂ।
10।
ਭਈਆ, ਗੋਗਾ ਭਈਆ, 3010 ਸੀ ਜੀ।
15।
15।
15।
20।
20 ਰੁਪਏ।
25।
30 कर दे।
30।
35।
35।
35 ਰੁਪਏ।
40 का है।
40। ਹਾਂ, 40।
45।
45।
45।
45।
45।
ਹਾਂ ਮੁਕੇਸ਼ ਵੀਰੇ।
ਸਰਦਾਰ ਜੀ ਨੂੰ ਪੁੱਛ ਲੈ।
45। ਬੋਲਣਾ ਕਿਸੇ ਨੇ?
ਫੋਟੋ ਭੇਜਦੀ ਆ ਤੈਨੂੰ ਚੈੱਕ ਦੀ। ਚੈੱਕ ਦੀ ਫੋਟੋ ਭੇਜਤੀ ਮੈਂ ਕਿਹਾ।
45।
ਆ ਗਈ?
500 ਕੱਟਾ ਵੀ।
ਤੇਰੇ ਤੋਂ ਪਹਿਲਾਂ ਹੀ ਸੀਗੀ ਮੇਰੇ ਕੋਲੇ।
45।
ਚਲੋ ਆ ਗਈ, ਫਿਰ ਵੀ ਆ ਗਈ।
ਜਿਲਸ ਆ ਜਾ, ਆ ਜਾ, 45 ਹੈ।
45। 45। 45।
ਆ ਜਾ ਨਾ।
ਬੋਲਣਾ ਹੈ।
ਇਸ ਤੋਂ ਹੀ ਭਾਅ ਖੋਲਣਾ ਹੈ।
ਫੋਨ ਲਗਾਈਏ ਰੇ।
45।
ਜਿਲਸ ਕੀ ਹੈ? 50। 50। ਹਾਂ ਜਿਲਸ, 55।
55।
60।
65।
65। 65। ਹੁਣੇ ਭਾਅ ਨਹੀਂ ਆਇਆ।
65।
65।
65। 65।
ਜਿਲਸ ਕੀ ਹੈ?
65 ਬੋਲਣਾ ਕਿਸੇ ਨੇ?
40 ਹੈ ਕਿਤਨੇ?
ਹਾਂ ਜਿਲਸ।
70। 70। 70।
70।
70। 70 ਰੁਪਏ।
ਲਓ ਵੀ 3070 ਤੇ ਇੱਕ ਬੋਲੀ ਗਈ ਆ। 1509 ਦੀ ਵੈਰਾਈਟੀ ਆ, 500 ਗੱਠਾ ਤੇ ਬਾਸਮਤੀ ਵੀ ਇਹ ਅੱਜ ਹੀ ਆਈ ਆ, ਸੁੱਕੀ ਬਾਸਮਤੀ ਹੈ ਬਿਲਕੁਲ ਇਹ।
70। ਟਿੱਪੂ ਕਿੱਥੇ ਗਿਆ? ਜਾ ਯਾਰ, ਆ ਜਾ ਯਾਰ। ਕੀ ਗੱਲ ਆ?
70 ਰੁਪਏ। 70। 70। 75 ਰੁਪਏ।
75।
75।
75।
75।
ਹਾਂ, 75।
ਬੋਲਣਾ ਹੈ। 75 ਰੁਪਏ।
3075।
ਅੱਜ ਬੋਲਦਾ, ਬੋਲ ਕੇ ਕਰਦੀ।
ਬੋਲੋ ਵੀ ਸ਼੍ਰੀ ਕ੍ਰਿਸ਼ਨ।
ਲੋ ਵੀ 3000 ਤੇ 75 ਰੁਪਏ ਜਿਹੜੀ ਇਹ ਢੇਰੀ ਲੱਗੀ ਆ ਤੇ ਬਾਕੀ ਵੀ ਅੱਗੇ ਦੇਖਦੇ ਆ ਵੀ ਰੇਟ ਦੇ ਵਿੱਚ। 1509 ਵੀ ਵੈਰਾਈਟੀ ਇਹ ਸੀਗੀ ਤੇ 3075 ਰੁਪਏ ਲੱਗੀ ਆ ਇਹ। ਤੇ ਸਿੰਗਲ ਬਈ ਪੱਖਾ ਹੋਊਗਾ ਇਹ, ਸਿੰਗਲ ਪੱਖਾ ਲੱਗਣਾ ਇਹ।
150।
ਲੋ ਵੀ 2900 ਤੇ 50 ਰੁਪਏ ਤੋਂ ਬੋਲੀ ਇੱਕ ਵਾਰੀ ਸ਼ੁਰੂ ਹੋਈ ਆ ਤੇ ਅੱਗੇ ਦੇਖਦੇ ਆ ਵੀ ਕਿੱਥੋਂ ਤੱਕ ਜਾਂਦੀ ਆ। 1509 ਵੈਰਾਈਟੀ ਇਹ।
50 ਰੁਪਏ, 55, 60।
ਉਹਦੇ ਪੂਰੇ ਪੂਰੇ ਕਰ ਦੋ, 5 ਕਰ ਦੋ।
3005 ਰੁਪਏ, 5 ਰੁਪਏ, 5 ਰੁਪਏ, 5 ਰੁਪਏ, 5 ਰੁਪਏ, 10, 10, 15, 15।
15।
ਚਲੋ 15 ਰੁਪਏ ਕਿੰਨੇ ਲਿਖਾਓ ਬਸ। 20 ਹੋ ਗਿਆ, ਬਸ ਲਿਖਾਓ।
ਚੱਲ 20 ਰੁਪਏ ਲਿਖੋ ਜੀ।
ਚੱਲ ਆਓ ਜੀ ਆਓ। ਲਓ ਵੀ 3000 ਤੇ 20 ਰੁਪਏ।